ਆਪਾਂ ਪਹੁੰਚ ਗਏ ਆਖਰੀ ਸੂਬੇ 'ਚ, NEWFOUNDLAND। ਉੱਠ ਗਏ ਸੀ ਆਪਾਂ, ਇੱਥੇ ਸੁੱਤੇ ਸੀ। ਚਲੋ ਬਾਹਰ ਦਿਖਾ ਕੇ ਆਉਂਦੇ ਹਾਂ ਬਾਹਰ ਦਾ ਮਾਹੌਲ। ਵਾਹ! ਲੋ ਜੀ, ਆਪਣਾ ਆਖਰੀ ਸੂਬਾ NEWFOUNDLAND ਤੇ ਆਪਾਂ ਬਸ ਪਹੁੰਚਣ ਵਾਲੇ ਹੀ ਹਾਂ।
You may now return to the vehicle decks for unloading. Passengers with vehicles on deck number 1 and those who require the shuttle bus.
Announcement ਹੋ ਗਈ, ਕਹਿੰਦੇ NEWFOUNDLAND ਨੂੰ ਜੀ ਆਇਆਂ ਨੂੰ। ਆਪਾਂ ਵੀ ਚੱਲੀਏ ਫਿਰ। ਸਾਰਿਆਂ ਨੇ ਚੱਕ ਲਿਆ ਸਮਾਨ। NEWFOUNDLAND।
Your attention, please, if anyone has forgotten a beige hoodie in the mat rack.
ਵਧੀਆ ਖੜੀ ਆ, ਵਧੀਆ ਖੜੀ। ਇੱਥੇ ਟਾਈਮ ਜ਼ੋਨ ਵੀ ਬਦਲ ਗਿਆ। BC ਤੋਂ, ਬ੍ਰਿਟਿਸ਼ ਕੋਲੰਬੀਆ ਤੋਂ 4.5 ਘੰਟੇ ਅੱਗੇ ਹੋ ਗਏ ਆਪਾਂ। NEWFOUNDLAND ਦੇ ਆਸ਼ਕਾਂ ਦੀ ਲਾਈਨ ਬੜੀ ਲੰਬੀ ਹੈ ਤੇ ਅਖੀਰ ਵਿੱਚ ਆਪਣੀ ਵਾਰੀ ਹੈ। ਕੋਈ ਗੱਲ ਨਹੀਂ ਜੀ, ਸਬਰ ਕਰ ਲਾਂਗੇ। ਬੈਠੇ ਆ ਇੱਥੇ ਆਰਾਮ ਨਾਲ। ਉਹ ਧੁਰ ਤੱਕ ਗੱਡੀਆਂ ਹੀ ਗੱਡੀਆਂ। ਆ ਗਈ NEWFOUNDLAND ਦੀ ਪਲੇਟ, ਐਨ ਜਮਾ ਸਿੱਧੀ ਜੀ, ਮਿਨੀਮਲਿਸਟ ਜੀ। ਲੋ ਜੀ, ਕਹਿੰਦੇ ਆਹ ਲਾਈਨ 'ਚ ਹੀ ਰਹਿਣਾ ਤੁਸੀਂ। ਉਤਰ ਗਏ ਆਪਾਂ NEWFOUNDLAND ਦੀ ਧਰਤੀ ਤੇ। Thank you, sir, have a nice day. ਚਲੋ ਜੀ, ਆਪਾਂ ਪਹੁੰਚ ਗਏ ਆਖਰੀ ਸੂਬੇ 'ਚ, NEWFOUNDLAND। ਹੁਣੀ ਹੁਣੀ ਉਹ ਫੈਰੀ ਤੋਂ ਉਤਰੇ ਆ ਤੇ ਫੈਰੀ ਤੋਂ ਉਤਰਨ ਦੇ ਸਾਰ ਹੀ ਤੁਹਾਨੂੰ ਇਹਦੀ ਖੂਬਸੂਰਤੀ ਦਾ ਅਹਿਸਾਸ ਹੋਣ ਲੱਗ ਜਾਣਾ। ਪਹਾੜ ਦੇਖ ਕੇ ਇੱਥੇ ਆਪਾਂ ਨੂੰ ਸੁਣਨ 'ਚ ਵੀ ਮਿਲਿਆ ਤੇ ਊਂ ਪਤਾ ਵੀ ਹੈ ਥੋੜ੍ਹਾ ਬਹੁਤ, ਕਿਉਂਕਿ ਆਪਾਂ ਇੱਥੇ ਪਹਿਲਾਂ ਆਏ ਹੋਏ ਹਾਂ ਗੱਡੀ ਤੇ। ਇੱਥੇ ਉਤਰਾਈਆਂ ਚੜ੍ਹਾਈਆਂ ਬਹੁਤ ਹੈ ਤੇ ਆਪਾਂ ਵੀ ਤਿਆਰ ਹਾਂ ਫਿਰ ਉਤਰਾਈਆਂ ਚੜ੍ਹਾਈਆਂ ਚੜ੍ਹਨ ਲਈ। ਜਿੱਥੇ ਆਪਾਂ ਉਤਰੇ ਹਾਂ, ਇਹਦਾ ਨਾਮ ਹੈਗਾ ਪੋੜਾ ਬੈਸਕ, ਉਹ ਸੀ ਲਿਖਿਆ ਹੋਇਆ, ਤੇ ਕੋਰਨਰ ਬਰੁੱਕ ਨੂੰ ਆਪਾਂ ਜਾਣਾ ਗਾ, ਪਰ ਪਹਿਲਾਂ ਆਪਾਂ ਇੱਥੇ ਟਿਮ ਤੇ ਰੁਕਾਂਗੇ, ਖਾਵਾਂ ਪੀਵਾਂਗੇ। ਜਦੋਂ ਤੁਸੀਂ ਰਾਤ ਵਾਲੀ ਫੈਰੀ ਚੜ੍ਹਦੇ ਹੋ ਤਾਂ 8 ਕੁ ਘੰਟਿਆਂ ਦੀ ਫੈਰੀ ਹੁੰਦੀ ਹੈ ਤੇ ਇੱਧਰ ਆ ਕੇ ਤੁਹਾਨੂੰ ਸਵੇਰ ਹੀ ਮਿਲਣੀ ਹੈ। ਆਹ ਸਵੇਰ ਦੇ ਦ੍ਰਿਸ਼ ਹੈ NEWFOUNDLAND ਦੇ। ਬਸ ਆਹੀ ਦ੍ਰਿਸ਼ ਆਪਾਂ ਨੂੰ ਮਿਲਦੇ ਰਹਿਣੇ ਅੱਗੇ ਵੀ।
ਸੋਹਣਾ ਇਹ ਬਹੁਤ ਹੀ ਜ਼ਿਆਦਾ ਹੈ ਤੇ ਤੁਹਾਨੂੰ ਵੀ ਆਪਾਂ ਹੀ ਦਿਖਾਉਂਦੇ ਰਹਾਂਗੇ। ਆ ਗਏ ਜੀ, ਆ ਗਏ। ਅਰਾਬੈਸਕ ਦਾ ਡਾਊਨਟਾਊਨ ਕਹਿੰਦੇ ਇੱਧਰ ਹੈ। ਅੱਜ ਤਾਂ ਉਹੀ ਬਸ ਉਹੀ ਖੁਸ਼ੀ ਹੋਈ ਜਾਂਦੀ ਆ। ਆਹ ਟਿਮ ਹਾਰਟਨ ਯਾਦ ਆ ਮੇਰੇ, ਜਦੋਂ ਮੈਂ ਗੱਡੀ ਤੇ ਆਇਆ ਸੀ ਤਾਂ ਇੱਥੇ ਰੁਕ ਕੇ ਗਿਆ ਸੀ। ਆਪਾਂ ਨੂੰ ਇੱਥੇ ਰਾਹ 'ਚ ਆਉਂਦਾ ਆਪਣਾ punjabi ਬਾਈ ਮਿਲਿਆ ਸੀ, ਉਹ ਵੀ ਮੂਵ ਹੋ ਰਿਹਾ ontario ਤੋਂ NEWFOUNDLAND। ਤੇ ਇੱਥੇ ਟਿਮ ਹਾਰਟਨ ਬੰਦ ਸੀ, ਇਕੱਲਾ ਡਰਾਈਵ ਥਰੂ ਚੱਲਦਾ ਸੀ। ਤੇ ਕਿਸਮਤ ਨਾਲ ਬਾਈ ਡਰਾਈਵ ਥਰੂ 'ਚ ਹੀ ਖੜਾ ਸੀ। ਤੇ ਫਿਰ ਮੈਂ ਬਾਈ ਕੋਲੇ ਗਿਆ, ਮੈਂ ਕਿਹਾ ਬਾਈ ਤੇਰੀ ਲੋੜ ਪੈ ਹੀ ਗਈ। ਫਿਰ ਬਾਈ ਨੇ ਇੱਥੇ ਡਰਾਈਵ ਥਰੂ ਦੇ ਵਿੱਚ ਆਪਣਾ ਆਰਡਰ ਲਿਆ ਹੈਗਾ। ਤੇ ਧੰਨਵਾਦ ਬਾਈ। ਤੇ ਬਸ ਹੁਣ ਬਾਈ ਆ ਰਿਹਾ ਆਰਡਰ ਪੇ ਕਰਕੇ, ਕਿਉਂਕਿ ਉੱਥੇ ਤੁਰ ਕੇ ਨਹੀਂ ਜਾ ਸਕਦੇ ਹੁੰਦੇ ਡਰਾਈਵ ਥਰੂ ਦੇ ਵਿੱਚ। ਤੇ ਬਾਈ ਆ ਰਿਹਾ, ਫਿਰ ਇੱਥੇ ਖੜਾ ਕੇ ਖਾਣੇ ਪੀਣੇ ਆ। ਬਹੁਤ ਬਹੁਤ ਧੰਨਵਾਦ ਹਰਸ਼ ਬਾਈ, ਬਹੁਤ ਬਹੁਤ ਧੰਨਵਾਦ। ਲੋ ਜੀ, NEWFOUNDLAND ਹੈਗਾ ਟਾਪੂ ਤੇ ਇੱਥੇ ਮੀਂਹ ਅਕਸਰ ਆਉਂਦਾ ਹੀ ਰਹਿੰਦਾ ਤੇ ਮੀਂਹ ਲਹਿ ਵੀ ਪਿਆ ਹੁਣ। ਤੇ ਟਾਈਮ 9 ਵੱਜ ਗਏ ਤੇ ਆਪਣਾ ਸਫ਼ਰ ਹੈਗਾ ਅੱਜ ਇੱਥੋਂ ਦਾ 94-95 ਕਿਲੋਮੀਟਰ ਦਾ। ਲੋ ਜੀ, ਆਪਾਂ ਚੜ੍ਹ ਗਏ ਟਰਾਂਸ canada ਹਾਈਵੇ ਤੇ। ਡਿਸਟਰੈਕਟਡ ਡਰਾਈਵਿੰਗ ਕਿਲਸ, ਬਿਲਕੁਲ ਜੀ ਬਿਲਕੁਲ। ਜੇ ਤੁਸੀਂ ਫੋਨ ਫੋਨ ਤੇ ਲੱਗੇ ਹੋ ਜਾਂ ਆਸੇ-ਪਾਸੇ ਦੇਖ ਰਹੇ ਹੋ ਤਾਂ ਉਹ ਤੁਹਾਨੂੰ ਮਰਵਾ ਸਕਦੀ ਹੈ ਤੇ ਜਾਂ ਕਿਸੇ ਨੂੰ ਮਰਵਾ ਸਕਦੀ ਹੈ।
ਆ ਗਿਆ ਜੀ ਬੋਰਡ, ਕਹਿੰਦੇ ਸਵਾਗਤ ਕਰਦੇ ਹਾਂ ਤੁਹਾਡਾ। ਸ਼ੁਕਰੀਆ ਜੀ, ਸ਼ੁਕਰੀਆ। ਇੱਥੇ ਵੀਡੀਓ ਤਾਂ ਬਣੂਗੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹੁੰਚ ਗਏ NEWFOUNDLAND ਲੈਬਰਾਡੋਰ। ਇਹ ਆਪਣਾ ਆਖਰੀ ਸੂਬਾ, 10ਵਾਂ ਸੂਬਾ ਜੀ। ਤੇ ਸੂਬੇ ਦੇ ਵਿੱਚ ਆਪਾਂ 900-950 ਕਿਲੋਮੀਟਰ ਸਾਈਕਲ ਚਲਾਉਣਾ ਹੈ ਤੇ ਆਪਾਂ ਪੱਛਮ ਤੇ ਸ਼ੁਰੂ ਕਰਨਾ ਹੈ ਤੇ ਪੂਰਬ ਤੇ ਖਤਮ ਕਰਨਾ ਹੈ ਸੂਬਾ ਵੀ। ਤੇ ਜਦੋਂ ਪੂਰਬ ਤੇ ਖਤਮ ਕਰਾਂਗੇ, ਉਹਦੇ ਨਾਲ ਨਾਲ ਆਪਣਾ ਸਫ਼ਰ ਵੀ ਫਤਿਹ ਹੋ ਜਾਣਾ। ਤੇ ਸੈਂਟ ਜੌਨਸ ਜਿਹੜਾ ਮੇਨ ਸ਼ਹਿਰ ਹੈ, ਉਹ ਆਪਾਂ ਨੂੰ ਜਮਾਂ ਆਖਿਰ ਤੇ ਪਊਗਾ। ਉੱਥੇ ਆਪਣਾ ਭਾਈਚਾਰਾ ਵੀ ਬਹੁਤ ਹੈ, ਉੱਥੇ ਮਿਲਦੇ ਆ ਉਹਨਾਂ ਨੂੰ। ਤੇ ਸੁਣਨ 'ਚ ਇਹ ਵੀ ਆਇਆ ਕਿ ਇੱਥੇ ਹਵਾਵਾਂ ਬਹੁਤ ਚੱਲਦੀਆਂ, ਪਰ ਅੱਜ ਤਾਂ 14 ਦੀ ਸਪੀਡ ਨਾਲ ਹੀ ਹੈ। ਆਪਾਂ ਉਹ ਦਫ਼ਤਰ ਹੈ ਇੱਥੇ ਪੁੱਛ ਗਿੱਛ ਵਾਲਾ, ਇੱਥੇ ਰੁਕੇ ਸੀ। ਇਹਨਾਂ ਤੋਂ ਆਪਾਂ ਇੱਕ ਤਾਂ ਨਕਸ਼ਾ ਲੈ ਲਿਆ, ਇੱਕ ਇਹਨਾਂ ਨੇ ਖਾਸ ਬਣਾਇਆ ਹੋਇਆ ਸਾਈਕਲਿਸਟ ਖਾਤਾ, ਮਤਲਬ ਉਹਦੇ ਉੱਤੇ ਸਟੋਰ ਵੀ ਦੱਸਿਆ ਹੋਇਆ, ਕੈਂਪ ਗਰਾਊਂਡ ਵੀ ਦੱਸੇ ਹੋਇਆ। ਉਹ ਵਧੀਆ ਉਹਨਾਂ ਨੇ ਪੇਜ 'ਤੇ ਪ੍ਰਿੰਟ ਕੀਤੇ ਹੋਇਆ ਸਾਰਾ ਕੁਛ, ਤੇ ਉਹ ਇਹਨਾਂ ਨੇ ਫੜਾਤੇ ਆਪਾਂ ਨੂੰ। ਤੇ ਹੁਣ ਆਪਾਂ ਜੇ ਲੋੜ ਪਈ ਤਾਂ ਉਹ ਤੋਂ ਦੇਖਦੇ ਰਹਾਂਗੇ ਤੇ ਨਜ਼ਾਰੇ ਦੇਖਦੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਹਰਸ਼ਦੀਪ ਬਾਈ। ਇਹ ਹੁੰਦੇ ਆ ਕਿ ਤੁਹਾਡੇ ਹੱਥ ਨਹੀਂ ਠਰਦੇ, ਤੁਸੀਂ ਕੱਪੜੇ 'ਚ ਪਾ ਲਓ ਇਹਨਾਂ ਨੂੰ, ਦਸਤਾਨਿਆਂ 'ਚ ਜਾਂ ਜਿਵੇਂ ਵੀ, ਤਾਂ ਇਹਨਾਂ 'ਚੋਂ ਹੀਟ ਨਿਕਲਦੀ ਰਹਿੰਦੀ ਹੈ। ਤੇ ਬਾਈ ਉਡੀਕ ਕਰੀ ਗਿਆ ਉੱਥੇ ਘੰਟਾ, ਜਿੰਨਾ ਟਾਈਮ ਕੈਨੇਡੀਅਨ ਟਾਇਰ ਨਹੀਂ ਖੁੱਲ੍ਹਾ। ਬਹੁਤ ਬਹੁਤ ਧੰਨਵਾਦ ਹਰਸ਼ਦੀਪ ਬਾਈ। ਕਿੱਥੇ ਦੇਣਾ ਦੇਊਂਗਾ ਇਹ ਚੀਜ਼ਾਂ ਦਾ ਮੈਂ। ਆਸੇ ਪਾਸੇ ਕੁਛ ਨਹੀਂ ਆਪਣੇ, ਜਮਾਂ ਵੀ ਆਵਾਜਾਈ ਨਹੀਂ ਹੈਗੀ।
ਤੇ ਉਹ ਪਿੱਛੇ ਸਮੁੰਦਰ ਹੈਗਾ। ਤੇ ਇੱਥੇ ਸੁਣਨ 'ਚ ਵੀ ਆਇਆ ਕਿ ਬਹੁਤ ਜੰਗਲੀ ਜਾਨਵਰ ਹੈ, ਭਾਲੂ, ਮੂਸ ਤੇ ਹੋਰ ਲਿਨਕਸ ਹੋ ਗਏ, ਉਹ ਬਹੁਤ ਇੱਥੇ, ਬੌਬ ਕੈਟ ਹੋ ਗਈ। ਬਾਕੀ ਦੇਖੋ ਜੇ ਵਾਹ ਪੈਂਦਾ ਕਿਸੇ ਨਾਲ ਆਪਣਾ, ਨਾ ਹੀ ਪਵੇ, ਦੂਰੋਂ ਦੂਰੋਂ ਦਿਖ ਜਾਣ ਬਸ, ਕਿਉਂਕਿ ਇੱਥੇ ਬਸੋਂ ਬਹੁਤ ਘੱਟ ਹੈ। ਆਹ ਪਹਾੜੀ ਹੈ, ਜੰਗਲ ਹੀ ਆਸੇ ਪਾਸੇ। ਇੱਥੇ ਥਾਂ ਥਾਂ ਤੇ ਆਪਾਂ ਨੂੰ ਇਹ ਨਜ਼ਾਰੇ ਦੇਖਣ ਨੂੰ ਮਿਲਣੇ ਆ। ਕਿਆ ਖੂਬਸੂਰਤੀ ਹੈ NEWFOUNDLAND ਦੀ।
ਹਜੇ ਆਪਾਂ ਨੂੰ ਮੈਨੂੰ ਲੱਗਦਾ ਸਿਰਫ 30 ਕੁ ਕਿਲੋਮੀਟਰ ਹੀ, ਨਹੀਂ 20, ਹਜੇ ਆਪਾਂ ਨੂੰ 19-20 ਕਿਲੋਮੀਟਰ ਹੋਇਆ ਸੂਬੇ ਦੇ ਅੰਦਰ ਆਇਆ ਨੂੰ। ਤੇ ਖੂਬਸੂਰਤੀ ਸਾਰੀ canada 'ਚ ਨਹੀਂ ਦੇਖੀ ਆਈ ਚੀਜ਼ ਜਿੰਨੀ ਇੱਥੇ ਆਪਾਂ 20 ਕਿਲੋਮੀਟਰ ਤੇ ਦੇਖ ਲਈ। ਆ ਗਿਆ ਰੈਕ ਹਾਊਸ। ਉਹ ਜਾਂਦਾ ATV ਵਾਲਾ। ਛੋਟੇ ਜਿਹੇ ਸ਼ਹਿਰ 'ਚ ਇੱਧਰ ਪੰਪ ਹੈ, ਇੱਧਰ ਫਾਰਮੇਸੀ ਆ ਗਈ। ਉਹ ਫਾਲ ਹੈ, ਝਰਨਾ ਕਹੋ, ਰੋਕ ਕੇ ਦਿਖਾ ਦਿੰਦੇ ਆ। ਉਹ ਸੀ ਨਾਲ ਨਾਲ ਹੀ ਜਾਂਦੇ ਰਹਿੰਦੇ ਆਪਣੇ ਪਹਾੜ। ਇੱਧਰਲੇ ਪਾਸੇ ਸਮੁੰਦਰ ਆ ਜਾਂਦਾ। ਇੱਥੇ ਫਾਇਰ ਜ਼ਿਆਦਾਤਰ ਹੁੰਦੀ ਰਹਿੰਦੀ ਹੈ ਕਿਉਂਕਿ ਹੰਟਿੰਗ ਇੱਥੇ ਬਹੁਤ ਹੁੰਦੀ ਹੈ। ਹੁਣ ਦੋ ਤਿੰਨ ਫਾਇਰ ਸੁਣੇ ਮੈਨੂੰ। ਇੱਕ ਆਵਾਜ਼ ਬਹੁਤ ਗੂੰਜਦੀ ਹੈ ਜਦੋਂ ਫਾਇਰ ਹੁੰਦਾ ਨਾ ਇੱਥੇ। ਆਹ ਹੋਇਆ ਇੱਕ। ਇਹ ਇੱਥੇ ਹੰਟਿੰਗ ਕਰਦੇ ਹੀ ਰਹਿੰਦੇ ਆ ਚੋਬਰ। ਕਿਤੇ ਮੂਸ ਭੜਕਾਤਾ, ਕਿਤੇ ਹਿਰਨ ਭੜਕਾਤਾ। ਤੇ ਇੱਥੋਂ ਵਾਲਿਆਂ ਦੇ ਨਿਸ਼ਾਨੇ ਵੀ ਬਾਹਲੇ ਪੱਕੇ ਹੁੰਦੇ ਆ। ਮੇਰਾ ਦੋਸਤ ਸੀ ਡਿਲਨ, ਬਾਹਲੇ ਪੱਕੇ ਨਿਸ਼ਾਨੇ ਸੀ ਉਹਦੇ। ਆਹ ਸੜਕ ਦੇ ਨਾਲ ਥਾਂ ਬਣੀ ਹੋਈ ਸੀ, ਮੈਂ ਕਿਹਾ ਚੱਲ ਇੱਥੇ ਰੁਕ ਕੇ ਖਾ ਪੀ ਲੈਂਦੇ ਹਾਂ। ਵਧੀਆ ਪੌੜੀਆਂ ਲੱਗੀਆਂ ਹੋਈਆਂ, ਆਪਣੇ ਵਾਸਤੇ ਸਟੈਂਡ ਬਣਿਆ ਹੋਇਆ। ਖਾਣਾ ਕੀ ਹੈ, ਤੁਹਾਨੂੰ ਪਤਾ ਹੀ ਹੈ। ਚਲੋ ਜੀ, ਚੱਲੀਏ। ਆ ਚੋਬਰ ਇਕੱਠੇ ਹੋਏ ਆ। ਖਿੱਚਦੇ ATV ਉਹਨਾਂ ਨੇ। ਜੋਨਸ ਬਰੁੱਕ ਆ ਗਏ ਆਪਾਂ। ਉਹ ਉਤਰਾਈਆਂ ਚੜ੍ਹਾਈਆਂ ਚੜ੍ਹਦੇ ਆ ਰਹੇ ਹਾਂ ਆਪਾਂ। ਉਹੀ ਜੀਆਂ ਅੱਗੇ ਵੀ ਚੜ੍ਹਨੀਆਂ। ਇੱਥੇ ਨਾ ਟ੍ਰੇਲਾਂ ਬਾਹਲੀਆਂ ਜਿੱਥੇ ATVs ਚਲਾਉਂਦੇ ਆ, ਤੇ ਤੁਹਾਨੂੰ ਰਾਹ 'ਚ ਆਸੇ-ਪਾਸੇ ਪਹਿਲਾਂ ਟਰੱਕ ਮਿਲਣਗੇ, ਟਰੱਕਾਂ ਪਿੱਛੇ ਟ੍ਰੇਲਰ ਮਿਲਣਗੇ ਤੇ ਟ੍ਰੇਲਰਾਂ ਵਿੱਚ ATVs ਮਿਲਣਗੇ ਤੇ ਇਹਦੂ ਬਾਅਦ 'ਚ ਟ੍ਰੇਲਸ ਮਿਲਣਗੀਆਂ ਤੇ ਫਿਰ ਟ੍ਰੇਲਸ ਨੂੰ ਜਾਂਦੇ ATV ਵੀ ਦਿਖਣਗੇ ਆਪਾਂ ਨੂੰ। ਹੁਣ ਹੋ ਗਿਆ ਹੋਣਾ 70 ਕੁ ਕਿਲੋਮੀਟਰ ਹੋ ਗਏ NEWFOUNDLAND 'ਚ ਆਏ ਨੂੰ, ਤੇ ਮੈਨੂੰ ਲੱਗਦਾ 70 ATV ਦੇਖ ਲਏ ਹੋਣੇ ਆਪਾਂ। ਬਹੁਤ ਮਨ ਪਰਚਾਵੇ ਲਈ ਇੱਥੇ ਇਹ ਚੀਜ਼ਾਂ ਕਰਦੇ ਆ। ਤੇ ਇੱਥੇ ਪਿੰਡ ਆ ਜਿਹੜੇ ਉਹ ਬਹੁਤ ਦੂਰ ਦੂਰ ਤੇ ਵਸੇ ਹੋਏ ਆ, ਤੇ ਆਸੇ-ਪਾਸੇ ਸਿਰਫ ਬਸ ਜੰਗਲ ਹੀ ਜੰਗਲ ਹੈ। ਥੋੜ੍ਹੀ ਜਿਹੀ ਠੰਡ ਹੋ ਗਈ ਬੱਦਲਵਾਈ ਕਰਕੇ। ਇਹਦੇ ਨਾਲ ਹੀ ਬੜਾ ਫਰਕ ਪੈ ਜਾਂਦਾ। ਲੋ ਜੀ, ਟਾਈਮ ਹੋ ਗਿਆ 4:24, 4:30 ਹੋ ਗਏ ਬਸ। ਥੋੜ੍ਹੀਆਂ ਬਹੁਤ ਕਣੀਆਂ ਹੀ ਆਈ ਜਾਂਦੀਆਂ ਤੇ ਆਪਾਂ ਵੀ ਪਹੁੰਚਣ ਵਾਲੇ ਆ ਬਸ ਆਪਦੇ ਕੈਂਪ ਸਾਈਟ ਤੇ। 2 ਕਿਲੋਮੀਟਰ ਦਾ ਰਾਹ ਰਹਿ ਗਿਆ, ਜਾ ਕੇ ਦੇਖਦੇ ਆ ਮਿਲਦੀ ਆਪਾਂ ਨੂੰ ਕੈਂਪ ਸਾਈਟ ਕਿ ਨਾ। ਇਹ ਪਟਾਕਾ ਮਾਰਿਆ। ਪਾ ਲਏ ਜੀ ਆਪਾਂ ਵੀ ਫਿਰ ਕੱਪੜੇ। ਉਹ ਆ ਗਿਆ ਕੈਂਪ ਗਰਾਊਂਡ, ਜਾ ਕੇ ਦੇਖਦੇ ਹਾਂ ਖੁੱਲ੍ਹਾ ਕਿ ਨਹੀਂ, ਜਾਂ ਆਪਾਂ ਨੂੰ ਕੈਂਪ ਸਾਈਟ ਮਿਲਦੀ ਹੈ ਕਿ ਨਹੀਂ। ਹਾਂਜੀ, ਮਿਲ ਗਈ ਆਪਾਂ ਨੂੰ ਕੈਂਪ ਸਾਈਟ। ਬਸ ਟੈਂਟ ਲਾਈ ਜਾਂਦੇ ਆ। ਉੱਤੋਂ ਮੀਂਹ ਵੀ ਚੜ੍ਹਿਆ ਹੁੰਦਾ ਗਾ, ਉਮੀਦ ਹੈ ਇੰਨਾ ਨਹੀਂ ਪਊਗਾ, ਪਰ ਜੇ ਪੈ ਗਿਆ ਤਾਂ ਵੀ ਕੋਈ ਗੱਲ ਨਹੀਂ। 5 ਵੱਜ ਗਏ ਤੇ ਮੀਂਹ ਵੀ ਪੂਰਾ ਲਹਿ ਪਿਆ, ਤੇ ਆਪਾਂ ਵੀ ਨਹਾ ਕੇ ਆਈਏ ਤੇ ਕੱਪੜੇ ਧੋ ਲਈਏ। ਵਧੀਆ ਟਾਈਮ ਸਿਰ ਨਾਲ ਆਪਾਂ ਪਹੁੰਚ ਹੀ ਗਏ। ਅੱਜ ਆਪਾਂ ਬਣਾਵਾਂਗੇ ਪਾਸਤਾ ਜੀ। ਧੰਨਵਾਦ ਰਾਜਵੀਰ ਤੇ ਸੋਫੀਆ, ਜਿਨ੍ਹਾਂ ਨੇ ਆਪਾਂ ਨੂੰ ਪੈਕ ਕਰਕੇ ਦਿੱਤਾ ਸੀ। ਲੈਂਟਲਸ ਦਾ ਪਾਸਤਾ, ਇਹ ਦਾਲ ਦਾ ਪਾਸਤਾ ਬਣਿਆ ਹੋਇਆ, ਇਹ ਬਣਾਵਾਂਗੇ। ਆਹ ਆਪਾਂ ਨੂੰ ਜੰਤਰ ਦੱਸਿਆ ਸੀ ਜਦੋਂ ਆਪਾਂ ਹੈਗੇ ਸੀ ontario. ਇਹ ਹੈਗਾ ਆਰਮੀ can opener. ਇਹਦੇ ਨਾਲ ਤੁਸੀਂ ਆਹ ਕੈਨ ਖੋਲ੍ਹ ਸਕਦੇ ਹੋ। ਇਹ ਚੱਲਦਾ ਕਿਵੇਂ ਆ? ਐਂ ਕਰਨਾ ਤੁਸੀਂ, ਇਹਨੂੰ ਖੋਲ੍ਹ ਕੇ ਰੱਖਣਾ, ਮਤਲਬ ਉਹ ਐਂ ਹੁੰਦਾ ਗਾ, ਇਹਨੂੰ 90 ਡਿਗਰੀ 'ਤੇ ਐਂ ਕਰ ਲੈਣਾ, ਪਰ ਜਿਹੜਾ ਨਾਈਫ ਹੈ ਅੰਦਰ ਰੱਖਣਾ, ਠੀਕ ਹੈ ਜੀ, ਇਹਨੂੰ ਰੱਖ ਕੇ ਉੱਤੋਂ ਦਾਬ ਦੇ ਦੇਣੀ ਹੈ, ਫਿਰ ਹੌਲੀ ਹੌਲੀ ਐਂ ਰਿਸਕਾਈ ਜਾਣਾ। ਵਾਕਈ ਦਾਲ ਦਾ ਸਵਾਦ ਆਉਂਦਾ ਇਹ 'ਚ। ਹਾਂਜੀ, ਆਪਾਂ ਲੱਗੇ ਹਾਂ ਸੌਣ। ਸਵੇਰੇ ਮਿਲਦੇ ਹਾਂ ਨਵੇਂ ਦਿਨ ਨਾਲ। ਰੱਬ ਰਾਖਾ।